ਰਾਮ ਰਾਮ ਜੀ, ਮੈਂ ਤੁਹਾਡਾ ਆਪਣਾ Tinku Bareta ਤੇ ਅੱਜ ਲੈ ਕੇ ਆਇਆ ਤੁਹਾਡੇ ਵਾਸਤੇ Gaint Content। ਅੱਜ ਆਪਾਂ ਖੇਡਾਂਗੇ ਬੁੱਝੋ ਤਾਂ ਜਾਨੀਏ। ਆਪਣੇ ਕੋਲ ਅੱਜ ਦੋ ਟੀਮਾਂ ਨੇ, ਆਜ਼ਾਦ ਪਰਿੰਦੇ ਤੇ ਤੂਫਾਨੀ ਸ਼ੇਰ। ਅੱਜ ਇਹਨਾਂ ਦਾ ਮੁਕਾਬਲਾ ਕਰਨ ਜਾ ਰਹੇ ਹਾਂ। ਆਪਾਂ ਖੇਡਾਂਗੇ ਬੁਝਾਰਤਾਂ। ਬੁਝਾਰਤਾਂ ਆਪਾਂ ਲੈ ਕੇ ਆਏ ਹਾਂ। ਸੋ ਜਿਹੜਾ ਵਿਨਰ ਹੋਊਗਾ ਉਹਦੇ ਲਈ ਇਨਾਮ ਹਜੇ ਡਿਸਾਈਡ ਨਹੀਂ ਕੀਤਾ, ਜਦੋਂ ਡਿਸਾਈਡ ਕਰ ਲਿਆ ਫਿਰ ਦੱਸਾਂਗੇ। ਸੋ ਅੱਜ ਆਪਾਂ ਪਹਿਲੀਆਂ ਬੁਝਾਰਤਾਂ ਲੈ ਕੇ ਆਏ ਹਾਂ ਦੋਨੇ ਟੀਮਾਂ ਲਈ। ਪਹਿਲੀ ਬੁਝਾਰਤ ਆ ਜੀ, ਮਾਂ ਜੰਮੀ ਨੀ ਪੁੱਤ ਬਨੇਰੇ ਖੇਡੇ। ਆਜ਼ਾਦ ਪਰਿੰਦੇ ਦਾ ਪਹਿਲਾ
ਧੂੰਆਂ।
ਤੇ ਨਾਲ
ਅੱਗ।
ਤਾੜੀਆਂ। ਪਹਿਲਾ ਉੱਤਰ, ਵਾਹ ਜੀ ਵਾਹ, ਵਾਹ ਜੀ ਵਾਹ। ਸੋ ਪਹਿਲੇ ਦਸ ਅੰਕ ਜਾਂਦੇ ਨੇ ਆਜ਼ਾਦ ਪਰਿੰਦੇ ਨੂੰ। ਤੇ ਹੁਣ ਦੂਸਰੀ ਉਦਾਹਰਨ ਹੈ ਜੀ, ਚਿੱਟੀ ਮਸੀਤ ਬੂਹਾ ਕੋਈ ਨਾ। ਚਿੱਟੀ ਮਸੀਤ ਬੂਹਾ ਕੋਈ ਨਾ। ਕਿਸੇ ਨੂੰ ਪਤਾ ਜੀ? ਗਲਤ ਜੀ,
ਦੰਦ।
ਗਲਤ ਜੀ,
ਬੱਕਰੀ।
ਗਲਤ ਜੀ।
ਚਿੱਟੀ ਦੂਰੀ ਵਾਰ ਬੋਲ।
ਮਸੀਤ ਦਰਵਾਜ਼ਾ ਕੋਈ ਨਾ।
ਹਾਂ। ਚਿੱਟੀ ਮਸੀਤ ਦਰਵਾਜ਼ਾ ਕੋਈ ਨਾ।
ਲਓ ਜੀ, ਤੁਹਾਡੇ ਲਈ ਟਾਈਮਰ ਸ਼ੁਰੂ ਹੋ ਚੁੱਕਿਆ। ਇੱਕ, ਦੋ, ਤਿੰਨ, ਚਾਰ,
ਚਿੱਟੀ ਮਸੀਤ ਦਰਵਾਜ਼ਾ ਕੋਈ।
ਆਸਮਾਨ।
ਪੰਜ, ਛੇ,
ਚਿੱਟੀ ਮਸੀਤ,
ਚੰਦ।
ਸੱਤ, ਅੱਠ, ਨੌ,
ਚਿੱਟੀ ਮਸੀਤ।
ਸਵਰਗ।
ਦਸ। ਬਿਲਕੁਲ ਗਲਤ, ਬਿਲਕੁਲ ਗਲਤ। ਇਸ ਦਾ ਜਵਾਬ ਹੈ ਜੀ ਆਂਡਾ। ਚਿੱਟੀ ਮਸੀਤ ਦਰਵਾਜ਼ਾ ਕੋਈ ਨਾ।
ਆਂਡਾ। ਠੀਕ ਹੈ।
ਸੋ ਆਪਣਾ ਅਗਲਾ ਸਵਾਲ, ਅਗਲੀ ਬੁਝਾਰਤ ਧਿਆਨ ਨਾਲ ਸੁਣਿਓ ਜੀ, ਇਹ ਮੇਰੀ ਫੇਵਰੇਟ ਹੈ। ਹੱਬੜ ਦੱਬੜ ਪਈ ਕੁੜੇ ਕੜਤੱਲੋ ਕਿੱਧਰ ਗਈ?
ਬੜ ਗੱਬੜ ਪਈ ਕੁੜੇ ਕੜ ਕੱਲੋਂ ਕਿੱਧਰ ਗਈ ਕੁੜੇ?
ਨੀਂਦ।
ਹੱਬੜ ਦੱਬੜ ਪਈ ਕੁੜੇ ਪੜਥੱਲੋ ਕਿੱਧਰ ਗਈ ਕੁੜੇ?
ਨੀਂਦ।
ਬਿਲਕੁਲ ਗਲਤ ਸਰ,
ਸੁਪਨਾ।
ਗਲਤ। ਸੋਚ ਲਓ, ਹੱਬੜ ਦੱਬੜ ਪਈ ਕੁੜੇ ਪੜਥੱਲੋ ਕਿੱਧਰ ਗਈ ਕੁੜੇ?
ਗੇਂਦ।
ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ
ਸਲਾਹ।
ਫੁੱਟਬਾਲ।
ਨਹੀਂ, ਬਿਲਕੁਲ ਨਹੀਂ,
ਸੋਚ।
ਛਾਂ।
ਬਿਲਕੁਲ ਨਹੀਂ,
ਹਵਾ।
ਨਹੀਂ। ਤੁਸੀਂ ਸਾਰੇ ਇੱਕੋ ਹੀ ਹੋ ਜਾਓ। ਟੀਮ ਟਾਮ ਕੋਈ ਨਹੀਂ ਹੈਗੀ ਜੀ ਹੁਣ ਇਹਨਾਂ ਦੀ, ਇਹਨਾਂ ਸਭ ਨੂੰ ਮੌਕਾ ਦਿੱਤਾ। ਜਿਹੜਾ ਜਿੱਤ ਗਿਆ ਜਿੱਤ ਗਿਆ। ਗੁਰੀ ਤੇਰੇ ਇਕੱਲੇ ਦੇ ਦਸ ਨੰਬਰ ਨੇ। ਅਸੀਂ ਰੂਲ ਬਦਲਤਾ, ਕੋਈ ਆਜ਼ਾਦ ਪਰਿੰਦੇ ਨਹੀਂ, ਕੋਈ ਤੂਫਾਨੀ ਸ਼ੇਰ ਨਹੀਂ, ਇਹ ਇਕੱਠੇ ਨੇ ਵੀਰੇ। ਹੁਣ ਇਹਨਾਂ 'ਚ ਜਿਹਨੇ ਲੱਭਿਆ ਉਹਦੇ ਨੰਬਰ ਦਸ ਨੰਬਰ ਹੋ ਗਏ ਦੇ। ਚਲੋ ਜੀ, ਕੋਈ ਹੈ? ਟਾਈਮਰ ਸ਼ੁਰੂ ਹੈ ਜੀ।
ਪਹਿਲਾਂ ਉਹ ਬੋਲਦੇ।
ਦਸ। ਹੱਬੜ ਦੱਬੜ ਪਈ ਕੁੜੇ, ਪੜਥੱਲੋ ਕਿੱਧਰ ਗਈ ਕੁੜੇ? ਹੱਬੜ ਦੱਬੜ ਪਈ ਕੁੜੇ, ਪੜਥੱਲੋ ਕਿੱਧਰ ਗਈ ਕੁੜੇ?
ਸਰਾਣਾ।
ਦਸ, ਨੌ, ਅੱਠ,
ਮੱਖੀ।
ਮੱਛਰ।
ਸੱਤ, ਛੇ,
ਧੁੱਪ।
ਅੱਪੜ ਤੱਪੜ ਅੱਪੜ ਤੱਪੜ।
ਪੰਜ, ਚਾਰ, ਤਿੰਨ,
ਮੌਸਮ।
ਬਰੈਂਡਾ।
ਦੋ, ਇੱਕ।
ਮੌਸਮ।
ਗਲਤ ਜੀ, ਇਹਨਾਂ ਸਭ ਦਾ ਜਵਾਬ ਗਲਤ ਹੈ। ਇਸ ਦਾ ਸਹੀ ਜਵਾਬ ਹੈ ਕਰਛੀ।
ਕਰ।
ਜਦੋਂ ਸਬਜ਼ੀ ਬਣਦੀ ਹੈ ਤਾਂ ਮੰਨ ਕੇ ਚੱਲ ਗੱਬੜ ਦੱਬੜ ਹੱਬੜ ਦੱਬੜ ਬੁਲਬੁਲੇ ਜਿਹੀ ਉਠਾਉਣ ਲੱਗ ਜਾਂਦੀ, ਤਾਂ ਉਹ ਹੱਬੜ ਦੱਬੜ ਪਈ ਕੁੜੇ ਕੁੜਕਲ ਕਿੱਧਰ ਗਈ ਕੁੜੇ।
ਕਰਛੀ। ਅੱਛਾ। ਓਕੇ ਓਕੇ। ਗਈ ਕੁੜੇ।
ਤੇ ਅਗਲਾ, ਇਹ ਵੀ ਬਹੁਤ ਫੇਵਰੇਟ ਹੈ। ਇਹਨੂੰ ਬੁੱਝਣਾ ਵੈਸੇ ਤਾਂ ਸੌਖਾ ਹੈ ਜੇ ਦਿਮਾਗ ਲਾਉਂਗੇ ਤਾਂ। ਧਿਆਨ ਨਾਲ ਸੁਣਿਓ। ਲਓ ਵੀ ਦਰਸ਼ਕੋ, ਅੱਠ ਹੱਡਾਂ ਗੁੱਛਾ ਭਰਿਆ ਆਂਦਰਾਂ ਦਾ, ਜਿਹੜਾ ਮੇਰੀ ਬਾਤ ਨਾ ਬੁੱਝੇ ਪੁੱਤ ਬਾਂਦਰਾਂ ਦਾ।
ਹਾਂ।
ਅੰਗੂਰ।
ਕੇਲੇ।
ਬਿਲਕੁਲ ਨਹੀਂ ਸਰ, ਧਿਆਨ ਨਾਲ ਸੁਣੋ। ਅੱਠ ਹੱਡਾਂ ਗੁੱਛਾ ਭਰਿਆ ਆਂਦਰਾਂ ਦਾ,
ਹਾਂ। ਅੰਦਰ।
ਜਿਹੜਾ ਮੇਰੀ ਬਾਤ ਨਾ ਬੁੱਝੇ ਪੁੱਤ ਬਾਂਦਰਾਂ ਦਾ।
ਸਰੀਰ।
ਅਨਾਨਾਸ।
ਬਿਲਕੁਲ ਨਹੀਂ, ਅੱਠ ਹੱਡ ਹੁੰਦੇ ਨੇ ਉਹਦੇ,
ਉਹ ਸੰਤਰਾ।
ਅੱਠ ਹੱਡ,
ਅੱਠ ਹੱਡ।
ਗੁੱਛਾ ਭਰਿਆ ਆਂਦਰਾਂ ਦਾ, ਗੁੱਛਾ ਆਂਦਰ,
ਟੋਪਰੀ।
ਆਹਾ ਹੱਥ।
ਅੱਠ ਹੱਡ, ਅੱਠ ਹੱਡ ਵੀਰੇ, ਹੱਡ ਵੀਰੇ।
ਹੱਥ। ਹੱਥ। ਚਾਰ ਉਂਗਲਾਂ ਹੀ ਗੋਗਲ।
ਲਓ ਜੀ, ਟਾਈਮਰ ਫੇਰ ਸਟਾਰਟ ਹੈ। ਦਸ, ਨੌ, ਅੱਠ,
ਸਰੀਰ।
ਓਹੋ।
ਸੱਤ, ਛੇ, ਪੰਜ,
ਖੰਜੂਰ।
ਔਲਾ।
ਚਾਰ, ਤਿੰਨ,
ਮੁਰੱਬਾ।
ਔਲਾ ਬਾਂਸਾ।
ਦੋ, ਇੱਕ।
ਮੁਰੱਬਾ।
ਸਭਨਾਂ ਦਾ ਜਵਾਬ ਜੀ ਫੇਰ ਗਲਤ ਹੈ। ਇਸ ਵਾਰ ਇਸ ਦਾ ਜਵਾਬ ਹੈ ਅੱਠ ਹੱਡਾਂ ਗੁੱਛਾ ਭਰਿਆ ਆਂਦਰਾਂ ਦਾ, ਜਿਹੜੇ ਮੇਰੀ ਬਾਤ ਨਾ ਬੁੱਝੇ ਪੁੱਤ ਬਾਂਦਰਾਂ ਦਾ। ਇਸ ਦਾ ਸਹੀ ਜਵਾਬ ਹੈ ਜੀ ਮੰਜਾ।
ਮੰਜਾ।
ਇੱਕ, ਦੋ, ਤਿੰਨ, ਚਾਰ। ਇੱਕ, ਦੋ, ਤਿੰਨ, ਚਾਰ, ਅੱਠ ਹੋ ਗਏ ਜੀ।
ਤਿੰਨ। ਹਾਂਜੀ।
ਤੇ ਆਂਦਰਾਂ ਨੇ ਜੀ,
ਓਕੇ।
ਤੇ ਤੁਸੀਂ ਸਾਰੇ ਬਾਂਦਰਾਂ ਦੇ ਪੁੱਤੋਂ। ਅਗਲਾ ਜੀ, ਨਿੱਕੀ ਜਿਹੀ ਪਿਦਨੀ ਪਿੱਦ ਪਿੱਦ ਕਰਦੀ, ਸਾਰੇ ਜਹਾਂ ਦੀ ਲਿੱਦ ਇਕੱਠੀ ਕਰਦੀ।
ਹਾਂ। ਝਾੜੂ।
ਮੱਖੀ।
ਬੌਂਕਰ।
ਮੱਖੀ।
ਝਾੜੂ।
ਚੱਲ ਵੇ।
ਗੋਰੀ ਦੇ ਦਸ ਨੰਬਰ ਫੇਰ। ਬੁਝਾਰਤਾਂ ਕਈ ਹੋ ਚੁੱਕੀਆਂ ਨੇ, ਉਹਨਾਂ ਦੇ ਵਿੱਚੋਂ ਗੋਰੀ ਹਜੇ ਤੱਕ ਵੀਹ ਨੰਬਰ ਲੈ ਕੇ ਗਿਆ, ਤਾਂ ਉਸ ਹਿਸਾਬ ਨਾਲ ਹਜੇ ਗੋਰੀ ਅੰਦਰ ਚੱਲ ਰਿਹਾ। ਇਹ ਮੈਨੂੰ ਲੱਗਦਾ ਅੱਜ ਕਿਸੇ ਬਜ਼ੁਰਗਾਂ ਕੋਲ ਬਹਿ ਕੇ ਆਇਆ।
ਨਾ ਨਾ ਨਾ।
ਲਓ ਜੀ,
ਚਲੋ।
ਇਹ ਵੀ ਬਹੁਤ ਸੋਹਣੀ ਹੈ, ਇਹਨੂੰ ਮੈਂ ਸੁਣ ਕੇ ਬਹੁਤ ਹੱਸਿਆ ਸੀ। ਬਾਪੂ ਕਹੇ ਤੇ ਅੜ ਜਾਂਦਾ, ਚਾਚਾ ਕਹੇ ਤੇ ਖੁੱਲ ਜਾਂਦਾ।
ਦਰਵਾਜ਼ਾ। ਜਿੰਦਾ।
ਬਾਪੂ ਕਹੇ ਤੇ ਅੜ ਜਾਂਦਾ, ਚਾਚਾ ਕਹੇ ਤੇ ਖੁੱਲ ਜਾਂਦਾ।
ਬਾਪੂ ਕਹੇ ਤੇ ਅੜ ਜਾਂਦਾ, ਚਾਚਾ ਕਹੇ ਤੇ ਖੁੱਲ ਜਾਂਦਾ।
ਬਾਪੂ ਕਹਿਣ ਦਾ ਭਾਵ
ਲਓ ਜੀ, ਟਾਈਮਰ ਸ਼ੁਰੂ ਕਰ ਦਈਏ।
ਜੇਜਾ।
ਮੁੰਡਾ।
ਦਸ, ਨੌ, ਅੱਠ, ਸੱਤ, ਛੇ,
ਢੋਲ।
ਬਾਪੂ ਕਹੇ ਤੇ,
ਪੰਜ, ਚਾਰ, ਤਿੰਨ, ਦੋ, ਇੱਕ।
ਬਾਪੂ ਕਹੇ ਤੇ, ਬਾਪੂ ਕਹੇ ਤੇ ਜਿੰਦਾ।
ਚਾਬੀ।
ਇਹ ਨਿੱਕਾ ਜਿਹਾ ਕਾਕਾ ਘਰ ਦਾ ਰੱਖ ਨਹੀਂ ਕਿਹਾ ਮੈंने ਜੀ, ਉਹ ਸਭ ਨੂੰ ਪਤਾ, ਕਿਹੜੇ ਨੂੰ ਨਹੀਂ ਪਤਾ ਸੀ ਬਈ ਇਹ ਬੁਝਾਰਤ?
ਓਕੇ ਓਕੇ।
ਆ ਆ ਸਹਿਜ ਪਤਾ ਮੈਨੂੰ।
ਨਿੱਕਾ ਜਿਹਾ ਕਾਕਾ। ਹਾਂ, ਤੈਨੂੰ ਪਤਾ ਨਹੀਂ ਸੀ।
ਹਾਂ, ਮੈਨੂੰ ਪਹਿਲਾਂ ਨਹੀਂ ਪਤਾ, ਹੁਣ ਪਤਾ।
ਚਲੋ ਜੀ, ਇਹ ਬੁਝਾਰਤ ਸੀ ਬਾਪੂ ਕਹੇ ਤੋਂ ਅੜ ਜਾਂਦਾ, ਚਾਚਾ ਕਹੇ ਤੋਂ ਖੁੱਲ ਜਾਂਦਾ।
ਖੁੱਲ ਜਾਂਦਾ।
ਹੋ ਜਾਂਦਾ।
ਉਹ ਹੈਗਾ ਜੀ ਮੂੰਹ। ਬਾਪੂ, ਚਾਚਾ,
ਬਾਪੂ, ਚਾ
ਚਾਚਾ।
ਆ, ਮੂੰਹ, ਚਾਚਾ, ਬਾਪੂ।
ਆ
ਅਗਲੀ ਹੈ ਜੀ। ਆਏ ਹਾਏ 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 ਹਾਏ, ਜਿੱਦੇ ਮੈਂ ਪਹਿਲੀ ਵਾਰੀ ਵੀ ਸੁਣੀ ਸੀ, ਮੈਂ ਇੰਨਾ ਹੱਸਿਆ ਸੀ, ਇੰਨਾ ਹੱਸਿਆ ਸੀ, ਇਕੱਲੇ ਹੀ ਹੱਸਦਾ ਰਹਿੰਦਾ ਸੀ ਇਹ ਬੁਝਾਰਤ ਸੁਣ ਕੇ, ਤੇ ਮੈਂ ਬਹੁਤ ਨਜਾਇਜ਼ ਪਾਈ ਹੋਈ ਇਹ।
ਅੱਛਾ ਅੱਛਾ, ਓਕੇ।
ਤੁਸੀਂ ਵੀ ਸੁਣ ਕੇ ਦਰਸ਼ਕੋ। ਦੋ ਗਲੀਆਂ ਇੱਕ ਬਾਜ਼ਾਰ, ਦੋ ਗਲੀਆਂ ਇੱਕ ਬਾਜ਼ਾਰ, ਵਿੱਚੋਂ ਨਿਕਲਿਆ ਥਾਣੇਦਾਰ।
ਹਾਂ, ਇੱਕ ਬਾਜ਼ਾਰ।
ਸੀਂਡਾ ਸੀਂਡਾ।
ਕਿਵੇਂ ਕਹਾਵਤ ਵੀ ਨਹੀਂ ਪੂਰੀ ਹੋਈ ਅਜੇ।
ਆਏ ਹਾਏ ਆਏ ਆਏ ਵੀਰੇ, ਦੋ ਗਲੀਆਂ ਸਿਆ ਨਹੀਂ ਆ, ਬਾਜ਼ਾਰ ਬਾਜ਼ਾਰ ਜਾਂਦਾ।
ਹਾਂ,
ਦੋ ਗਲੀਆਂ ਹੋ ਗਈਆਂ ਬਈ, ਆ ਦੇਖ, ਦੋ ਗਲੀਆਂ ਹੋ ਗਈਆਂ।
ਅਜੇ ਤਾਂ ਕੰਧ ਨਾਲ ਮਾਰਨ ਦੀ ਗੱਲ ਨਹੀਂ ਹੋਈ। ਤਾੜੀਆਂ। ਸਹੀ ਜਵਾਬ ਆ, ਸਹੀ ਜਵਾਬ ਹੈ। ਓਵਰ ਐਕਟਿੰਗ ਬਹੁਤ ਕਰਦਾ, ਪੈਸੇ ਕੱਟੂ ਇਹਦੇ ਮੈਂ।
ਡੇਢ ਸੌ ਰੁਪਈਆ।
ਲਓ ਜੀ, ਅਗਲੀ ਕਹਾਵਤ ਥੋੜੀ ਮੇਰੀ ਆਪਦੀ ਲਿਖਾਈ ਨਾ ਇਹੋ ਜਿਹੀ ਹੈ, ਥੋੜਾ ਮੈਨੂੰ ਪੜਨ ਚ ਔਖਾ ਹੋ ਰਿਹਾ ਤਾਂ ਕਰਕੇ। ਹਾਂ, ਢਿੱਡ ਵਿੱਚੋਂ ਕੱਢ ਕੇ ਬੱਖੀ ਵਿੱਚ ਮਾਰੀ, ਸੜ ਕੇ ਸਵਾਹ ਹੋ ਗਈ ਸਾਰੀ ਦੀ ਸਾਰੀ।
ਕੂਣੀ।
ਖੰਜਰ।
ਢਿੱਡ ਵਿੱਚੋਂ ਕੱਢੀ, ਬੱਖੀ ਵਿੱਚ ਮਾਰੀ, ਸੜ ਕੇ ਸਵਾਹ ਹੋ ਗਈ ਸਾਰੀ ਦੀ ਸਾਰੀ।
ਇਹ ਯਾਰ ਸੁਣੀ ਹੋਈ ਹੈ, ਪਰ ਖੜ ਜਾ।
ਕਿਰਪਾਨ।
ਬਿਲਕੁਲ ਨਹੀਂ।
ਢਿੱਡ ਵਿੱਚ ਸੂਈ, ਧਾਗਾ।
ਡਕਾਰ।
ਧਿਆਨ ਨਾਲ ਸੁਣੋ,
ਡਕਾਰ। ਨਾ ਨਾ ਉਹ।
ਹਾਂ,
ਧਿਆਨ ਨਾਲ ਸੁਣੋ।
ਹਾਂ।
ਢਿੱਡ ਵਿੱਚੋਂ ਕੱਢੀ,
ਹੂੰ,
ਡਕਾਰ।
ਬੱਖੀ 'ਚ ਮਾਰੀ,
ਬੱਖੀ ਚ ਮਾਰੀ,
ਡਕਾਰ।
ਸੜ ਕੇ ਸਵਾਹ ਹੋ ਗਈ ਸਾਰੀ ਦੀ ਸਾਰੀ।
ਰੋਟੀ।
ਡਕਾਰ।
ਓਹੋ।
ਉਹ ਜਿਹੜਾ ਥਰਮਾਮੀਟਰ ਜਿਹਾ।
ਲਓ ਜੀ, ਟਾਈਮ ਫੇਰ ਸ਼ੁਰੂ ਕਰਦੇ ਆਂ। ਇਹਨਾਂ ਦੇ ਵੱਸ ਦੀ ਗੱਲ ਹੈ ਨਹੀਂ
ਅਰੇ ਮੈਂ ਨਾਮ ਪਤਾ।
ਰੋਟੀ ਰੋਟੀ ਥਰਮਾਮੀਟਰ।
ਪਤਾ ਹੀ ਨਹੀਂ ਹੈਗਾ
ਰੋਟੀ।
ਹੈ ਜੀ।
ਇਹਨਾਂ ਨੂੰ, ਪਤਾ ਹੀ ਨਹੀਂ ਹੈਗਾ। ਮੈਨੂੰ ਸਮਝ ਆ ਗਈ।
ਤੁਸੀਂ ਦੱਸ ਦਿਓ ਜੀ।
ਨਵਨ ਸ਼ਰਮ ਆਉਂਦੀ ਆ।
ਉਹ ਪ੍ਰੈਗਨੈਂਟ ਵਾਲੀ ਸੀ।
ਮੈਂ ਐਸਾ ਪੱਦ।
ਤੂੰ ਡਲਾ ਖਾਏਂਗਾ ਨਾ ਮੈਥੋਂ।
ਉਹ ਪ੍ਰੈਗਨੈਂਟ ਦਾ ਪ੍ਰੈਗਨੈਂਟ ਆ ਕਿ ਨਾ?
ਚੱਲ ਕੋਈ ਗੱਲ ਨਹੀਂ, ਵੈਸੇ ਇਹ ਜਵਾਬ ਨਹੀਂਗਾ।
ਉਹ ਓਵਲੀ ਪ੍ਰੈਗਨੈਂਟ ਆ ਕਿ ਨਾ?
ਚਲੋ ਜੀ, ਟਾਈਮਰ ਸਟਾਰਟ ਹੈ। ਦਸ, ਨੌ, ਅੱਠ,
ਰੋਟੀ। ਉਹੀ ਹੈ।
ਢਿੱਡ ਵਿੱਚ ਕੱਢੀ, ਬੱਖੀ ਵਿੱਚ ਮਾਰੀ।
ਸੱਤ, ਛੇ, ਪੰਜ, ਚਾਰ, ਤਿੰਨ,
ਉਹੀ
ਥਰਮਾਮੀਟਰ।
ਦੋ, ਇੱਕ।
ਥਰਮਾਮੀਟਰ।
ਮੂੰਹ ਚੋਂ ਕੱਢ ਕੇ ਉਰੇ ਲਾ ਲਿਆ।
ਉਹ ਖਤਮ ਤਾਂ ਨਹੀਂ ਹੁੰਦੀ ਬਈ।
ਇਹ ਵੀਰੇ ਤੂੰ ਕਰਦਾ।
ਖਾਂਸੀ।
ਟਾਈਮਰ ਪੂਰਾ ਹੋ ਗਿਆ ਬਾਈ। ਇਸ ਦਾ ਸਹੀ ਜਵਾਬ ਦਰਸ਼ਕੋ ਤੁਸੀਂ ਵੈਸੇ ਕਮੈਂਟ 'ਚ ਲਿਖਿਓ, ਇਹਦਾ ਸਹੀ ਜਵਾਬ ਦੇਣ ਦੀ ਜ਼ਰੂਰਤ ਹੈ।
ਬਕਵਾਸ ਬਕਵਾਸ ਬਕਵਾਸ।
ਇਸ ਦਾ ਸਹੀ ਜਵਾਬ ਹੈ ਜੀ ਸਿੰਖ ਵਾਲੀ ਡੱਬੀ।
ਖੋਲਿਆ, ਉਹਦਾ ਢਿੱਡ ਚੋਂ ਕੱਢੀ ਸੀ ਬੱਖੀ ਮਾਰੀ, ਸੜ ਕੇ ਸਵਾਹ ਹੋ ਗਈ ਸਾਰੀ ਸਾਰੀ। ਸੜ ਕੇ ਸਵਾਹ ਵਾਲੀ ਲਾਈਨ ਮੈਂ ਤਿੰਨ ਵਾਰੀ ਬੋਲਿਆ, ਚਾਰ ਹੋ ਗਈਆਂ, ਤਿੰਨ ਵਾਰੀ ਬੋਲਿਆ। ਅਗਲੀ ਜੀ, ਨਿੱਕੇ ਨਿੱਕੇ ਮੇਮਣੇ ਪਹਾੜ ਚੱਕੀ ਜਾਂਦੇ, ਰਾਜਾ ਕਹੇ ਰਾਣੀ ਨੂੰ ਜਨੌਰ ਤੁਰੀ ਜਾਂਦੇ।
ਕੀੜੇ।
ਨਿੱਕੇ ਨਿੱਕੇ ਮੇਮਣੇ ਪਹਾੜ ਚੱਕੀ ਜਾਂਦੇ,
ਕੀੜੀਆਂ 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 ਕੀੜੇ ਕੀੜੇ।
ਦੰਦ।
ਰਾਜਾ ਕਹੇ ਰਾਣੀ ਨੂੰ ਜਨੌਰ ਕਿੱਥੇ ਜਾਂਦੇ।
ਦੰਦ।
ਇਹਨਾਂ ਚ ਸੁਣਨ ਦੀ ਕਪੈਸਿਟੀ ਹੈ ਨਹੀਂ। ਇਹਨੇ ਇੱਕ ਇੱਕ ਕਹਾਵਤ ਦਾ ਜਵਾਬ ਵਿਚਾਲੋਂ ਕੀ ਦੇਤਾ, ਇਹਨੇ ਸਭ ਨੂੰ ਲੱਗੀ ਵੀ ਆਪਾਂ ਬੁੱਝ ਦਾਂਗੇ।
ਮਖਾ ਗਈ ਮੱਖੀ। ਚੱਲ ਬਣ ਸੁਮਾਰ।
ਦੰਦ।
ਸਭ ਦੇ ਗਲਤ ਜਵਾਬ ਨੇ।
ਦੁਬਾਰਾ ਤੋਂ ਬੋਲੀ।
ਚੱਲ ਇੱਕ ਮਿੰਟ, ਤੁਹਾਨੂੰ ਮੈਂ ਐਂ ਨੰਬਰ ਦੇ ਦੂੰਗਾ ਫਰੀ ਦਾ। ਤੁਸੀਂ ਜਿਹੜੀ ਇਹ ਕਹਾਵਤ ਆ, ਜਿਹੜੀ ਬੁਝਾਰਤ ਹੈ, ਇਹ ਤੁਸੀਂ ਮੈਨੂੰ ਇੱਕ ਵਾਰ ਰਿਪੀਟ ਕਰਕੇ ਸੁਣਾਓ ਕੋਈ ਵੀ, ਉਹਦਾ ਨੰਬਰ।
ਹਾਂ। ਨਿੱਕੇ ਨਿੱਕੇ।
ਨਿੱਕੇ ਨਿੱਕੇ ਮੇਮਣੇ ਪਹਾੜ ਚੱਕੀ ਜਾਂਦੇ, ਅਹ ਰਾਜਾ ਕਹਿੰਦਾ ਰਾਣੀ ਨੂੰ
ਸੁਣਦੇ ਨਹੀਂ ਇਹ। ਹਾਂ ਹਾਂ ਹਾਂ,
ਨਖੌਰ।
ਕਹਿੰਦੇ ਕਿੱਥੇ ਗਏ ਰਾ?
ਜਨੌਰ ਤੁਰੀ ਜਾਂਦੀ। ਤਾੜੀਆਂ ਵੀ ਇਹਦੇ ਲਈ।
ਲਾਓ ਲਾਓ ਨੰਬਰ ਲਾਓ।
ਇਹਦੇ ਵੈਸੇ ਦਸ ਨੰਬਰ ਨੇ ਤੇ ਆਪਾਂ ਟਾਈਮਰ ਲਾ ਕੇ ਇੱਕ ਵਾਰੀ ਦਸ ਨੰਬਰ ਏਸੀ ਨੂੰ ਦਿੱਤੇ। ਇਹਦਾ ਸਹੀ ਜਵਾਬ ਹੈ ਜੀ ਰੇਲ ਗੱਡੀ ਪਲੱਸ ਉਹਦੇ ਡੱਬੇ।
ਓਕੇ।
ਠੀਕ ਹੈ, ਨਿੱਕੇ ਨਿੱਕੇ, ਕਿਉਂਕਿ ਉਹ ਕੋਲਿਆਂ ਦੀ ਭਰੀ ਹੁੰਦੀ ਹੈ, ਕਦੇ ਤੇਲ ਦੀ, ਕਦੇ ਕਾਸੇ ਦੀ ਕਾਸੇ ਦੀ। ਸਾਨੂੰ ਵੱਧ ਐਕਸਪੀਰੀਅੰਸ ਅਪਡੇਟ ਸਾਡੇ ਟੈਸਟ ਨੇ।
ਕਦੇ ਬੰਦੇ
ਅਗਲਾ ਜੀ ਨੰਬਰ ਦਸ, ਬੁਝਾਰਤ ਨੰਬਰ
ਕਰ ਦਸ।
ਟਾਈਮ।
ਦਸ। ਕੌਲ ਫੁੱਲ ਕੌਲ ਫੁੱਲ, ਫੁੱਲ ਦਾ ਹਜ਼ਾਰ ਮੁੱਲ, ਕਿਸੇ ਕੋਲ ਅੱਧਾ, ਕਿਸੇ ਕੋਲ ਸਾਰਾ,
ਕੌਰ।
ਵੈਲਿਡਿਟੀ।
ਕਿਸੇ ਕੋਲ ਹੈ ਨਹੀਂ ਵਿਚਾਰਾ।
ਵੈਲਿਡਿਟੀ ਨੈਟ।
ਬੜੇ ਦਿਲ ਛੂਹਣ ਵਾਲੀ ਹੈ, ਸੀਰੀਅਸਲੀ।
ਨੈਟ।
ਕੌਰ।
ਦਿਲ।
ਧਿਆਨ ਨਾਲ ਸੁਣੋ ਹੁਣ, ਹੁਣ ਦੁਬਾਰਾ ਸੁਣੋ।
ਦਿਮਾਗ।
ਬਿਲਕੁਲ ਨਹੀਂ ਸਰ। ਕੌਲ ਫੁੱਲ ਕੌਲ ਫੁੱਲ, ਫੁੱਲ ਦਾ ਹਜ਼ਾਰ ਮੁੱਲ, ਕਿਸੇ ਕੋਲ ਅੱਧਾ, ਕਿਸੇ ਕੋਲ ਸਾਰਾ,
ਦਿਲ।
ਜੀਵੀ।
ਕਿਸੇ ਕੋਲ ਹੈ ਨਹੀਂ ਵਿਚਾਰਾ।
ਟਾਈਮ।
ਬਹੁਤ ਸੀਰੀਅਸ ਚੀਜ਼ ਹੈ।
ਟਾਈਮ।
ਸਮਾਂ।
ਮੈਂ ਇਹ ਚੀਜ਼ ਨੂੰ ਦੇਖ ਸੁਣ ਕੇ ਪਹਿਲੀ ਵਾਰੀ ਰੋਇਆ ਸੀ ਦਰਸ਼ਕੋ, ਇਹ ਤੁਹਾਡੇ ਕੋਲ ਪਹਿਲਾਂ ਦੱਸ ਦੇਣਾ ਚਾਹੁੰਦਾ, ਕਿਉਂਕਿ ਜਿਸ ਕੋਲ ਇਹ ਚੀਜ਼ ਹੈ ਨਹੀਂ ਜਾਂ ਹੈਗੀ ਹੈ ਅੱਧੀ ਹੈ, ਪਚੱਧੀ ਹੈ, ਉਹਨੂੰ ਅੰਦਰੋਂ ਫੀਲ ਹੁੰਦਾ ਹੈ।
ਆਤਮਾ। ਪਿਆਰ।
ਦਰਸ਼ਕ ਤੁਸੀਂ ਵੀ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਇਸ ਵੀਡੀਓ
ਮਾਂ।
ਪਿਆਰ ਪਿਆਰ।
ਚੱਲਦੀ ਚ।
ਪਿਆਰ।
ਮੌਤ।
ਮਾਂ।
ਪਥਰੀ।
ਕਿਸੇ ਕੋਲ ਅੱਧਾ, ਕਿਸੇ ਕੋਲ ਸਾਰਾ, ਕਿਸੇ ਕੋਲ ਹੈ ਨਹੀਂ ਵਿਚਾਰਾ।
ਮੌਤ।
ਮਾਂ ਮਾਂ
ਮੌਤ।
ਕੌਲ ਫੁੱਲ ਕੌਲ ਫੁੱਲ,
ਮਾਂ
ਮੌਤ।
ਫੁੱਲ ਦਾ ਹਜ਼ਾਰ ਮੁੱਲ।
ਮਾਂ
ਟਾਈਮਰ ਲਾਇਆ, ਦੇਖਦੇ ਹਾਂ ਬਾਕੀ।
ਸਮੇਂ ਦਾ। ਕੀਮਤ।
ਤਾੜੀਆਂ ਪਾਓ।
ਬੋਲੇਗੀ ਨੇ।
ਜਵਾਬ ਤੁਹਾਨੂੰ ਮੈਂ ਦਊਂਗਾ, ਇਹਨੇ ਬੋਲਤਾ ਪਰ ਨਹੀਂ।
ਪਿਆਰ।
ਹਾਂਜੀ, ਤੁਸੀਂ ਜਵਾਬ ਕੀ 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 ਦਿੱਤੇ ਸੀਗੇ? ਚਲੋ।
ਮਾਂ।
ਹਾਂ, ਮਾਂ ਦੇ ਨਾਲ ਹੋਰ ਕੀ ਹੁੰਦਾ?
ਪਿਆਰ।
ਪਿਓ।
ਪਿਆਰ।
ਮਾਂ ਦੇ ਨਾਲ
ਪਿਓ।
ਪਿਓ।
ਪਿਓ, ਮਾਤਾ ਪਿਤਾ।
ਫਿਰ ਮਾਂ ਤਾਂ ਮੈਂ ਵੀ ਬੋਲਿਆ ਸੀ।
ਮੈਂ ਵੀ ਕਿਹਾ ਕੁਛ।
ਮਾਂ ਤਾਂ ਮੈਂ ਬੋਲਿਆ ਸੀ ਪਹਿਲ ਤੇ।
ਕੌਲ ਫੁੱਲ ਕੌਲ ਫੁੱਲ।
ਮੈਂ ਵੀ ਕਿਹਾ ਮਾਤਾ ਪਿਤਾ ਦਾ।
ਮਾਂ ਤਾਂ ਪਹਿਲ ਤੇ ਮੈਂ ਬੋਲਿਆ ਸੀ।
ਬਈ ਦਰਸ਼ਕੋ, ਮੈਨੂੰ ਇਸ ਚੀਜ਼ ਤੋਂ ਕਨਫਿਊਜ਼ਨ ਹੋ ਗਈ।
ਹਾਂ, ਚਲੋ ਵੀਡੀਓ।
ਵੈਸੇ ਚਲੋ ਵੀਡੀਓ ਦੇ ਐਂਡ ਤੇ ਦੇਖ ਕੇ ਬਾਅਦ ਚੋਂ ਅਸੀਂ ਫੈਸਲਾ ਕਰਾਂਗੇ ਵੀ ਇਹਦਾ ਵਿਜੇਤਾ ਕੌਣ ਆ। ਇਹ ਹਜੇ ਵਿਚਾਲੇ ਪੈਂਡਿੰਗ ਹੈ, ਪਰ ਇਹਦਾ ਸਹੀ ਜਵਾਬ ਸੀ
ਪਹਿਲ ਤੇ ਮੈਂ ਬੋਲਿਆ
ਮਾਤਾ ਪਿਤਾ।
ਮਾਤਾ ਪਿਤਾ।
ਮਾਤਾ ਪਿਤਾ।
ਅਸੀਂ ਦੱਸੇ ਰਹਿ ਗਏ ਸੀ।
ਕੌਲ ਫੁੱਲ ਕੌਲ ਫੁੱਲ, ਫੁੱਲ ਦਾ ਹਜ਼ਾਰ ਮੁੱਲ, ਕਿਸੇ ਕੋਲ ਅੱਧਾ, ਕਿਸੇ ਕੋਲ ਸਾਰਾ, ਕਿਸੇ ਕੋਲ ਹੈ ਨਹੀਂ ਵਿਚਾਰਾ।
ਇਸ ਕੋਲ ਹੈ।
ਠੀਕ ਹੈ।
ਜਿਹਦੇ ਕੋਲ ਹੈ ਨਹੀਂ ਵੀਰੇ, ਉਹਨਾਂ ਦੀਆਂ ਫੀਲਿੰਗਾਂ।
ਪਹਿਲੇ ਤਾਂ ਮੈਂ ਬੋਲਿਆ ਸੀ, ਬਾਅਦ ਚੋਂ ਆ ਬੋਲ ਪਏ ਸਾਡੇ ਨਾਲ।
ਬਿਲਕੁਲ ਬਿਲਕੁਲ।
ਮਾਤਾ ਪਿਤਾ ਮੈਂ ਕਿਹਾ ਸੀ, ਉਹਨੇ ਕੱਲੀ ਮਾਂ ਗਈ।
ਚਲੋ ਵੈਸੇ ਇੱਕ ਬੁਝਾਰਤ ਹੋਰ ਸੀ, ਉਹ ਆਪਾਂ ਫੇਰ ਕਰਾਂਗੇ।
Next.
ਸੀਰੀਅਸ ਮੁੱਦੇ ਦੇ ਉੱਤੇ ਹੀ ਇਹ ਉਹਨੂੰ ਲਿਆ ਕੇ ਆਪਾਂ ਖਤਮ ਕਰੀਏ। ਤੇ ਹੁਣ ਅਗਲਾ ਰਾਉਂਡ ਸਟਾਰਟ ਹੈ ਜੀ। ਹੁਣ ਇਹਨਾਂ ਨੂੰ ਫੋਟੋਆਂ ਦਿਖਾਈਆਂ ਜਾਣਗੀਆਂ ਤੇ ਫੋਟੋਆਂ ਦੇ ਦੇਖ ਕੇ ਜਿਹੜਾ ਵੀ ਫਿਲਮ ਦਾ ਨਾਮ ਗੈਸ ਕਰੂ, ਉਹਨੂੰ ਨੰਬਰ ਦਿੱਤੇ ਜਾਣਗੇ ਦਸ। ਇਸ ਰਾਉਂਡ ਦੇ ਵਿੱਚ ਫਿਲਹਾਲ ਵਿਜੇਤਾ ਰਿਹਾ ਹੈ ਗੁਰੀ, ਜਿਹਦੇ ਵੀਹ ਨੰਬਰ ਨੇ।
ਬੁਰੀ।
ਤਾੜੀਆਂ। ਦਸ ਦੇ ਵਿੱਚ ਦੋ ਹਜ਼ਾਰ ਤਾਂ ਵਜੀਆਂ ਗਈਆਂ ਨੇ, ਇਹਦੇ ਵੀ ਦੋ।
ਸੈਕਿੰਡ ਨੰਬਰ ਦਿਖਾਉਣਾ।
ਹਾਂਜੀ, ਬਹੁਤ ਨੇ, ਬਹੁਤ ਨੇ, ਬਹੁਤ ਨੇ, ਬਹੁਤ ਨੇ।
ਸੈਕਿੰਡ ਤੇ ਮੈਂ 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 ਬਾਹਰ।
ਲਓ ਜੀ, ਪਹਿਲੀ ਫੋਟੋ ਦਰਸ਼ਕੋ ਤੁਹਾਡੀ ਸਕਰੀਨ ਤੇ ਆ ਜਾਊਗੀ, ਠੀਕ ਹੈ ਜੀ। ਤੇ ਇਹ ਪਹਿਲੀ ਫੋਟੋ ਹੈ ਤੇ ਤੁਸੀਂ ਦੇਖ ਕੇ ਦੱਸੋ ਵੀ ਕਿਹੜੀ ਫਿਲਮ ਹੈ।
ਜੱਟ
ਚਾਰ ਸੌ ਵੀਹ,
Mister and Missus ਚਾਰ ਸੌ ਵੀਹ,
ਚਾਰ ਸੌ ਵੀਹ ਮਿਸਿਸ ਮਿਸ ਚਾਰ ਸੌ ਵੀਹ।
ਚਾਰ ਸੌ ਵੀਹ।
ਮਿਸਿਸ ਐਂਡ ਮਿਸਿਸ ਚਾਰ ਸੌ ਵੀਹ।
ਬਿਲਕੁਲ ਬਿਲਕੁਲ, ਸਭ ਤੋਂ ਪਹਿਲੀ ਵਾਰੀ ਬੋਲਿਆ ਗੁਰੀ ਨੇ, ਤਾੜੀਆਂ। ਦੂਜਾ, ਪਹਿਲਾ, ਦੂਜਾ, ਤੀਜਾ।
ਮੈਂ ਬੋਲਿਆ ਯਾਰ ਚਾਰ ਸੌ ਵੀਹ ਹੈ ਪਹਿਲਾਂ ਮੈਂ।
ਵੀਰੇ ਵੀਰੇ।
ਮੈਂ ਦੇਖ ਲਿਆ ਵੀਡੀਓ ਦੇ ਵਿੱਚ, ਤੁਸੀਂ ਵੀ ਦੇਖ ਲਿਓ। ਅਸੀਂ ਰੋਂਡੀ ਨਹੀਂ ਪਿੱਟਦੇ ਹੁੰਦੇ ਵੀਰੇ, ਰੋਂਡੀ ਸਾਡਾ ਰੂਲ ਨਹੀਂ ਹੈਗਾ। ਅਗਲੀ ਵੀਡੀਓ ਤੁਸੀਂ ਧਿਆਨ ਨਾਲ ਦੇਖਿਓ, ਫੋਟੋ ਸੌਰੀ, ਉਸ ਤੋਂ ਬਾਅਦ ਨਾਲ ਦੀ ਨਾਲ ਨਾਮ ਗੈਸ ਕਰਨਾ, ਠੀਕ ਹੈ। ਜਿਹੜਾ ਪਹਿਲਾਂ ਗੈਸ ਕਰੂਗਾ, ਮੈਂ ਦੇਖੀ ਜਾਂਦਾ ਵੀ ਕੌਣ ਕਰੂਗਾ। ਰੈਡੀ?
ਹਾਂ, ਰੈਡੀ।
ਓਹੋ ਚਾਰ,
ਤਿੰਨ ਜਾਣੇ ਹੁੰਦੇ ਨੇ ਉੱਥੇ, ਖੜ ਜਾ।
ਉਹ ਯਾਰ ਮੈਂ ਚਾਰ ਸੌ ਵੀਹ ਹੈ ਸ਼ਾਇਦ, ਨਾ ਨਾ
ਨਾ ਨਾ,
ਲਓ ਦਰਸ਼ਕੋ, ਤੁਹਾਡੀ ਸਕਰੀਨ ਤੇ ਫੋਟੋ ਹੈ, ਇਹਨਾਂ ਨੂੰ ਮੈਂ ਦਿਖਾਈ ਜਾਂਦਾ।
ਚਾਰ ਸੌ,
ਜੇ ਤੁਸੀਂ ਦੱਸੋ ਵੀ ਕਿਹੜੀ ਫਿਲਮ ਹੈ।
ਉਹ ਚਾਰ ਸੌ ਵੀਹ ਹੈ ਯਾਰ।
ਨਹੀਂ ਹੈਗੀ ਵੀਰੇ, ਮੈਂ ਹਾਂ ਬੋਲ ਦਿੰਦਾ। ਇੱਕ ਤਾਂ ਰੋਪ ਪਾ ਕੇ ਯਾਰ, ਮੈਂ ਅੰਪੇਅਰ ਆ ਯਾਰ ਜਿਹੜਾ ਫੈਸਲਾ ਬਦਲ ਦੂੰਗਾ?
ਉਹ
ਨਹੀਂ ਹੈਗਾ।
ਉਹਦਾ ਨਾਮ ਭੁੱਲ ਗਿਆ ਯਾਰ।
ਖੜ ਜਾ ਬਈ ਯਾਰ।
ਟਾਈਮਰ ਲਾਉਣਾ ਜੀ, ਟਾਈਮਰ ਨਹੀਂ ਬੰਦ ਹੋਣਾ ਚਾਹੀਦਾ।
ਰੁਕ ਯਾਰ, ਰੁਕ ਰੁਕ ਰੁਕ।
ਦਸ, ਨੌ, ਪੰਜ, ਚਾਰ, ਤਿੰਨ,
ਅੱਠ।
ਸ਼ੋਲੇ।
ਦੋ, ਇੱਕ, ਖਤਮ ਜੀ।
ਇੱਧਰ ਉੱਧਰ।
ਉਹ ਬਈ ਯਾਰ ਉੱਲੇ ਸੀ।
ਯਾਰਨ ਵੱਲੇ
ਹਾਂ ਯਾਰ, ਕੀ ਯਾਰ,
ਤਾੜੀਆਂ। ਇਹ ਫਿਲਮ ਦਾ ਨਾਮ ਕਿਸੇ ਤੋਂ ਨਹੀਂ ਪੁੱਛੇਗਾ। ਅਗਲੀ ਫਿਲਮ ਦੇ ਉੱਤੇ ਨਿਗਾਹ, ਇਹ ਤਾਂ ਸਮਝ ਲੈਣੀ ਚਾਹੀਦੀ ਨੇ।
ਨਿੱਕਾ ਜੈਲਦਾਰ।
ਨਿੱਕਾ
ਤਾੜੀਆਂ। ਅੱਜ ਦੀ ਤਿਆਰੀ ਜੇ ਕੋਈ ਕਰਕੇ ਆਇਆ, ਮੈਨੂੰ ਪਤਾ ਲੱਗ ਜਾਂਦਾ।
ਲੱਖਾ ਗੁਰੀ।
ਵਿੱਕੀ
ਤੈਨੂੰ ਜਾ ਕੇ ਮੈਂ ਭਗਾ ਦੂੰ ਮਾਨਸਾ ਵਾਲਿਆ।
ਵਿੱਕੀ ਸਰਦਾਰੀਆ ਮਾਰਾ
ਅਗਲੀ ਜੀ, ਉਹ ਮੇਰਾ ਕੈਮ ਮੋਬਾਈਲ ਖੜ ਜਾਂਦਾ ਜੀ।
ਹਾਂਜੀ।
ਦਰਸ਼ਕੋ, ਮਾਫੀ ਚਾਹੁੰਦੇ ਤੁਹਾਡੇ ਤੋਂ। ਇਹ ਫਿਲਮ ਬਹੁਤ ਫੇਮਸ ਆ, ਤੁਹਾਡੇ ਲਈ ਲੱਭਣੀ ਔਖੀ ਹੋ ਜੂ, ਕਿਉਂਕਿ ਇਹ ਫਿਲਮ ਸਾਡੀ ਜਨਰੇਸ਼ਨ ਵਾਲਿਆਂ ਨੇ ਬਹੁਤ ਦੇਖੀ ਹੈ।
ਬਸ
ਜਿਹੜੇ ਮੇਰੇ ਹਾਣ ਦੇ ਨੇ, ਉਹ ਇਹ ਫਿਲਮ ਦਾ ਨਾਮ ਜਾਣਦੇ ਨੇ।
ਖੜ ਜਾ, ਮੇਰੇ ਯਾਦ ਆ ਗਿਆ।
ਮੇਰੇ ਵੀ ਯਾਦ ਆ ਗਈ।
ਜੱਟ ਆਹ ਕੈਰੀ ਔਨ ਜੱਟਾ।
ਉਹ ਆ ਜਿਹੜਾ ਕਹਿੰਦਾ ਹੁੰਦਾ ਕੈਰੀ on Jatta,
Carry on Jatta, carry on Jatta.
ਸ਼ੌਕ ਦਾ ਨੰਬਰ ਬਈ, ਸ਼ੌਕ ਦਾ ਫਸਟ ਹੋ ਗਿਆ।
ਕੈਰੀ ਔਨ ਜੱਟਾ।
ਅੱਛਾ, ਇਹ ਇਹ ਸੀਨ ਦਾ ਮੈਨੂੰ ਫੇਮਸ ਡਾਇਲੌਗ ਦੱਸੋ।
ਉੱਤੇ ਚੜ ਗਿਆ, ਥੱਲੇ ਆ ਗਿਆ ਕੋੜੀ।
ਮੈਂ ਮੈਂ ਉਹ ਇਹਦਾ ਪੱਤਾ ਕਹਿੰਦਾ ਦਾ ਆਹ ਕਹਿੰਦਾ ਐਵੇਂ ਕਾਲਾ ਢਿੱਲੋਂ ਨੇ ਐਵੇਂ ਨੀ ਕੋਟ ਪਾਇਆ।
ਹਾਂਜੀ, ਹਾਂ
ਕਹਿੰਦਾ ਉਹ ਕਹਿੰਦਾ ਕਹਿੰਦਾ ਕਹਿੰਦਾ
ਆ
ਆ ਢਿੱਲੋਂ ਨੇ ਕਾਲਾ ਕੋਟ ਐ ਨਹੀਂ ਪਾਇਆ।
ਸ਼ਰਟ ਮਾਰ ਰਹੀ ਹੈ, ਕਹਿੰਦਾ ਕਹਿੰਦਾ ਸ਼ਰਟ ਮਾਰ ਰਹੀ ਹੈ, ਕਹਿੰਦਾ ਕੋਟ ਤਾਂ ਪਾਇਆ।
ਲਓ ਜੀ, ਅਗਲੀ ਫੋਟੋ ਤਿਆਰ।
ਓਏ ਆ ਇੱਕ ਆ ਗਿਆ
ਸਭ ਤੋਂ ਲਾਸਟ ਫੋਟੋ ਐਂਡ ਫਾਈਨਲ। ਜੇ
ਸੁੱਚਾ ਸੁੱਚਾ।
ਸ਼ੂਟਰ।
ਗਲਤ ਜੀ,
ਇਹ ਉਹ ਆ ਬਲੈਕ ਹੀ ਆ।
ਬਿਲਕੁਲ ਗਲਤ ਜੀ,
ਉਹ ਪੈਸੇ ਜੇ ਲੈ ਕੇ ਆਂਦੇ ਹੁੰਦੇ ਨੇ ਬਦਲਾਉਣ ਖਾਤਰ, ਉਹ ਆ ਫਿਲਮ ਇਹ।
ਬਿਲਕੁਲ ਗਲਤ ਜੀ।
ਪੰਮਾ ਗ- ਉਹ ਬਾਰਨਿੰਗ ਆ।
ਤੁਸੀਂ ਧਿਆਨ ਨਾਲ ਦੇਖੋ ਫੋਟੋ, ਧਿਆਨ ਨਾਲ ਦੇਖੋ, ਧਿਆਨ ਨਾਲ, ਜਮਾ ਧਿਆਨ ਨਾਲ ਦੇਖੋ।
ਹਿੰਦੀ ਫਿਲਮ ਆ ਇਹ।
ਦਰਸ਼ਕੋ, ਤੁਸੀਂ ਦੱਸੋ ਵੀ ਇਹ ਕਿਹੜੀ ਫਿਲਮ ਹੈ।
ਕੀ ਲਿਖਿਆ? ਜੰਮੀ ਨਾ।
ਮੈਂ ਦੱਸ ਦਿੰਦਾ ਕੀ ਲਿਖਿਆ।
ਹਾਂ
ਸ਼ੈਂਪੀ ਦੇ ਸ਼ੈਂਪੀ ਦੀ ਡੱਡੀ ਗੋਡ ਅਸਾਂ ਦੇ ਨਾਲ ਹੈ।
ਮੈਨੂੰ ਪਤਾ, ਮੈਨੂੰ ਮੈਨੂੰ ਪਤਾ।
ਬੋਲ।
ਜੱਟ ਜੂਲੀਅਟ।
ਲਓ ਜੀ, ਤਾੜੀਆਂ ਮਾਰਨ ਵਾਲਾ ਕਰਤਾ।
ਕਿਹੜਾ ਲੈ ਰਿਹਾ ਹੈ?
ਜੱਟ ਐਂਡ ਜੂਲੀਅਟ,
ਵੀਹ ਨੰਬਰ ਨੇ ਮੇਰੇ। ਹਾਂ,
ਅੱਛਾ, ਜੱਟ ਐਂਡ ਜੂਲੀਅਟ।
ਸ਼ੈਂਪੀ ਦੇ ਡੈਡੀ ਦੀ ਡਾਡੀ। ਲਓ ਜੀ,
ਸੈਂਪੀ ਦੇ ਡੈਡੀ ਦੀ ਮੱਛੀ ਆ ਡੈਡੀ।
ਸਹੀ ਹੈ, ਤਾਲੀਆਂ ਆ ਗਿਆ।
ਲਓ ਜੀ, ਅੱਜ ਦਾ ਆਪਣਾ ਐਪੀਸੋਡ ਇੱਥੇ ਹੀ ਖਤਮ ਹੁੰਦਾ ਹੈ ਤੇ ਅੱਜ ਦੇ ਵਿਜੇਤਾ ਹੈਗੇ ਨੇ ਗੁਰੂ ਜੀ। ਤਾੜੀਆਂ।
ਫਿਰ ਤੋਂ ਬਾਅਦ ਮੈਂ ਆ।
ਨਾ ਫੋਰ।
ਸੋ ਆਪਾਂ ਇਸੇ ਤਰੀਕੇ ਦੇ ਨਵੇਂ-ਨਵੇਂ ਐਪੀਸੋਡ ਲੈ ਕੇ ਆਵਾਂਗੇ ਤੇ ਤੁਸੀਂ ਮੈਨੂੰ ਇਹ ਸੁਝਾਅ ਦਈਓ ਵੀ ਆਪਾਂ ਨੈਕਸਟ ਵੀਡੀਓ ਦੇ ਵਿੱਚ ਕੌਣ ਸੀ ਅਹ, ਕਿਹੜੀ ਗੇਮ ਖੜਾ ਸਕਦੇ ਹਾਂ। ਕੋਈ ਬੁਝਾਰਤਾਂ, ਜੇ ਤੁਸੀਂ ਆਪਣੀਆਂ ਬੁਝਾਰਤਾਂ ਦੇਣੀਆਂ ਨੇ ਤਾਂ ਤੁਸੀਂ ਕਮੈਂਟ ਬਾਕਸ 'ਚ ਪਾਓ,
ਕਮੈਂਟਾਂ ਵਿੱਚ ਦੱਸਣਾ।
ਨਾ ਬਣਾ।
ਅਸੀਂ ਅਗਲੀ ਵੀਡੀਓ ਦੇ ਵਿੱਚ ਉਹ ਵੀ ਲੈ ਕੇ ਆਵਾਂਗੇ, ਜਾਂ ਕੋਈ ਹੋਰ ਗੇਮ ਤੁਹਾਡੇ ਲਈ ਨਵਾਂ ਨਵਾਂ ਪ੍ਰੋਜੈਕਟ ਅਸੀਂ ਲੈ ਕੇ ਆਵਾਂਗੇ। ਲਓ ਜੀ, ਅੱਜ ਦਾ ਆਪਣਾ ਐਪੀਸੋਡ ਇੱਥੇ ਹੀ ਖਤਮ ਹੁੰਦਾ। ਸੋ ਘੈਂਟ ਕੰਟੈਂਟ ਨੂੰ ਤੁਸੀਂ ਇਸੇ ਤਰੀਕੇ ਨਾਲ ਪਿਆਰ ਦਿੰਦੇ ਰਹੋ, ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਹਾਂਗੇ। ਰਾਮ ਰਾਮ, ਜੈ ਹਿੰਦ, ਸਲਾਮ, ਸਤਿ ਸ੍ਰੀ ਅਕਾਲ ਐਂਡ
ਠੀਕ ਆ, ਸਤਿ ਸ਼੍ਰੀ ਅਕਾਲ ਜੀ।
ਪਾਇ ਲਾ ਦੂੰ।
ਓਕੇ ਜੀ।